ਅਸੀਂ ਖੜੇ ਆ ਅਚਲેશ્વਰ ਧਾਮ ਜਿੱਥੇ ਕੇ ਸ਼ਰ ਭਗਤ ਪਹਿਲੇ ਸਾਵਣ ਦੇ ਪਹਿਲੇ ਹfte ਸੋਮਵਾਰ ਜਿਹੜੇ ਆ ਉਹ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚਿਆ ਦੇਸ਼ ਦੇ ਲੋਕ ਜਿਹੜੇ ਆ ਪਹੁੰਚਿਆ ਸਾਡੇ ਨਾਲੇ ਪੰਡਿਤ ਜੀ ਆਪੋ ਨਾਲ ਗੱਲਬਾਤ ਕਰਾਂਗੇ ਇਸ ਦਿਨ ਦੀ ਮਹੱਤਤਾ ਕੀ ਹੈਗੀ ਆ ਸਭ ਤੋਂ ਪਹਿਲਾਂ ਤੇ ਇਹ ਬੋਲੇ ਨਾਥ ਇਸ ਮੰਦਰ ਤੇ ਦਰਸ਼ਨ ਕਰਨ ਸ਼ਰਧਾਲੂ ਦੂਰ ਦੂਰੋਂ ਆਂਦੇ ਨੇ ਅਚਲેશ્વਰ ਧਾਮ ਦੀ ਮਹਿਮਾ ते जा कार्तिक विराजमान सावन प्रभु शंकर जी के दर्शन कार्तिक स्वामी जी के दर्शन कर दूरों दूरों संगत दूरों दूरों श्रद्धालु तो खूब भोलेनाथ के दर्शन करके उन्हें बागी बन सा एक होर साधु जे तो अचलेश्वर का हम मेखन वास्ते उन्होंने अभिनंदन करते हुए मैं वहाँ अयोध्या धाम से यहाँ इस पंजाब की नक में, में। पंजाब राज्य में जो है ना अचलेश्वर धाम में पहुंचे चर्चा सुन करके यहाँ आया यहाँ हर व्यवस्था धार्मिक के अनुसार सही है मनोकामना मेरी है इसलिए इस हम यहाँ पहली शुमारी हैं لیکن اے 45 ਸਮਾਰੀ ਹੋਗਾ ہم چار ਸਮਾਰੀ ابھی ਚੋਕਿਆਂਨੇ ਵਾਲੇ ਕਿੰਨੀ ਥਾਰ ਪਹਿਲੇ ਦਰਸ਼ਨ ਕਰਛੀਗੇ ਫਸਟ ਟਾਈਮ ਨਹੀਂ ਪਹਿਲੇ ਨਹੀਂ ਪਹਿਲੇ ਦੋ ਵਾਰ ਆਏ ਆ ਇਹ ਤੀਸਰੀ ਵਾਰ ਆਏ ਸੋ ਦੇਖ ਸਕਦੇ ਹੋ ਕਿ ਸ਼ਰਧਾਲੂ ਜਿਹੜੇ ਆ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਆਣ ਕੇ ਅਚਲੇਸ਼ਵਰ ਧਾਮ ਨਤਮਸਤਕ ਹੋ ਰਹੇ ਨੇ ਸਾਡੇ ਇੱਕ ਹੋਰ ਨਾਲ ਸ਼ਰਧਾਲੂ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਜਿਹੜੇ ਕਿ ਪਹਿਲੇ ਸ਼੍ਰਾਵਣ ਦੇ ਹਫਤੇ ਦੇ ਵਿੱਚ ਅਚਲੇਸ਼ਵਰ ਧਾਮ ਪਹੁੰਚੇ ਨੇ ਇਹ ਪਹਿਲੇ ਹfte ਦੀ ਜਿਹੜੀ ਮਸਤਕਤਾ ਵਾ ਉਹ ਕੀ ਹੈਗੀ ਹੈ ਦੇਖੋ ਜੀ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਆ ਇਥੇ ਅਜਲੇਸ਼ਵਰ ਮੰਦਿਰ ਦੇ ਵਿੱਚ ਪਹੁੰਚਣ ਤੇ ਇਹ ਬਹੁਤ ਪੁਰਾਣਾ ਚੀਜ਼ ਹੈ ਭਗਵਾਨ ਸ਼ੰਕਰ ਜੀ ਦਾ ਉਹਨਾਂ ਦੇ ਪੁੱਤਰ ਕਾਰਤਕ ਸਵਾਮੀ ਜੀ ਦੇ ਸ਼ਰਧਾ ਕੇ ਇੱਥੇ ਆ ਗਏ ਸਨ ਉਹਨਾਂ ਨੂੰ ਮਨਾਉਣ ਵਾਸਤੇ ਇਹ ਸਤਜੁਗ ਦੀ ਗੱਲ ਹੈ ਕਿ ਜਦੋਂ 3300 ਕਰੋੜ ਦੇਵੀ ਦੇਵਤਾ ਉਹਨਾਂ ਨੂੰ ਮਨਾਉਣ ਵਾਸਤੇ ਇੱਥੇ ਆਏ ਸਨ ਉਹਦੇ ਤੋਂ ਇਸ ਦੀ ਅਚਲੇਸ਼ਰ ਮੰਦਿਰ ਦੀ ਬਹੁਤ ਮੱਤਦਾ ਹੈ ਇੱਥੇ ਜਿਹੜੇ ਵੀ ਸਾਲ ਦੇ ਵਿੱਚ ਸੋਮਵਾਰ ਚਾਰ ਆਉਣ ਜਾਂ ਪੰਜ ਆਉਣ ਇੱਥੇ ਚਾਰ ਸੋਮਵਾਰ ਜਾਂ ਪੰਜ ਸੋਮਵਾਰ ਦੇ ਵਿੱਚ ਹੀ ਹਰ ਸੋਮਵਾਰ ਨੂੰ ਇੱਥੇ ਬਹੁਤ ਰੌਣਕ ਮੇਲਾ ਲੱਗਦਾ ਹੈ ਸੰਗਤਾਂ ਦੂਰ ਦੂਰ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਹਨ ਭਗਵਾਨ ਸ਼ੰਕਰ ਦਾ ਪੁੰਡਾਰਾ ਲੱਗਦੀਆਂ ਹਨ ਉਹਨਾਂ ਦਾ ਗੁਣਗਾਨ ਕਰਦੀਆਂ ਹਨ satsang ਕਰਦੀਆਂ ਹਨ ਅਤੇ ਆਪਾਂ ਵੀ ਜ਼ਿੰਦਗੀ ਦਾ ਲਾਭ ਉਠਾਉਂਦੀਆਂ ਹਨ ਅਤੇ ਹਰ ਸੋਮਵਾਰ ਦੇ ਸੋਮਵਾਰ ਕੋਈ ਨਾ ਕੋਈ ਮਹਾਰਾਜ ਦੇ ਤੁਹਾਡੀ ਕਿਰਪਾ ਤੇ ਨਾਲ ਕਮੇਟੀ ਵਾਲਿਆਂ ਵੱਲੋਂ ਬੜੇ ਬੜੇ ਵਿਦਵਾਨ ਬੜੇ ਬੜੇ ਇਤਿਹਾਸਕਾਰ ਅਤੇ 사త్సੰਗ ਜੀ ਇੱਥੇ ਬੁਲਾਏ ਜਾਂਦੇ ਹਨ ਤੇ ਸੰਗਤਾਂ ਦੇ 사త్సੰਗ ਵਾਸਤੇ ਉਹਨਾਂ ਦੀ ਇਤਿਹਾਸ ਸੁਣਾਉਣ ਵਾਸਤੇ ਹਰ ਸ਼ਾਮਵਾਰ ਦੇ ਸੋਮਵਾਰ ਨਵਾਂ ਵਿਦਵਾਨ ਇੱਥੇ ਬੁਲਾਇਆ ਜਾਂਦਾ ਹੈ ਇਸ ਕਰਕੇ ਇਸ ਸੋਮਵਾਰ ਦੀ ਦੂਸਰੇ ਸੋਮਵਾਰ ਦੀ ਤੀਸਰੇ ਸੋਮਵਾਰ ਦੀ ਚੌਥੇ ਸੋਮਵਾਰ ਦੀ ਜਾ ਪਹਿਲੇ ਸੋਮਵਾਰ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਸੰਗਤਾਂ ਆਉਂਦੀਆਂ ਹਨ ਕਿ ਭਗਵਾਨ ਸ਼ੰਕਰ ਦੇ ਤੇ ਤਲਾਬ ਦੇ ਵਿੱਚ ਸਨਾਰ ਕਰਦੀਆਂ ਹਨ ਸ਼ਿਵ ਲਿੰਗ ਤੇ ਮਤਲ ਜਾਚੜੋ ਜਿਆ ਹਨ ਆਪਣੀ ਮਨੋ ਕਾਮਨਾ ਜਿਹੜੀ ਹੈ ਉਹ ਪੂਰਨ ਤੇ ਪੂਰਨ ਕਰਦੀਆਂ ਹਨ ਇਹ ਭਗਵਾਨ ਸ਼ੰਕਰ ਦੇ ਮੰਦਿਰ ਦੀ ਮਹੱਤਤਾ ਹੈ ਸੋ ਜਿੱਥੇ ਭਗਵਾਨ ਸ਼ੰਕਰ ਦੇ ਸੋਮਵਾਰ ਦੀ ਮਹਤਾ ਉੱਥੇ ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ ਵਾਂ ਆਪਣੇ ਦਰਸ਼ਕਾਂ ਨੂੰ ਕਿ ਇੱਥੇ ਸਰੋਵਰ ਜਿਹੜਾ ਵਾ ਇੱਕ ਆ ਜਿੱਥੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਵੀ ਚਰਨਛੋਪਾ ਪ੍ਰਾਪਤ ਆ ਔਰ 33 ਕਰੋੜ ਦੇ ਵੀ ਦਿੱਤੇ ਵੀ ਕੈਮਰਾਮੈਨ ਸੋਨੀ ਦੇਲ ਸਰਵਜਿੰਕ ਕੁਮਾਰ ਅਣਪਟਾਲਾ ਕੁਰਦਾਸਪੁਰ